ਕੀ ਤੁਸੀਂ ਕਦੇ ਅਜਿਹਾ ਮਹਿਸੂਸ ਕੀਤਾ ਹੈ ਕਿ ਕਿਸੇ ਨੇ ਤੁਹਾਡੀ ਬੇਇੱਜ਼ਤੀ ਕੀਤੀ ਅਤੇ ਤੁਸੀਂ ਜਵਾਬ ਦੇਣਾ ਚਾਹੁੰਦੇ ਸੀ, ਪਰ ਫਿਰ ਵੀ ਚੁੱਪ ਰਹੇ, ਤੇ ਸ਼ਾਇਦ ਉਸ ਸਮੇਂ ਤੁਹਾਨੂੰ ਲੱਗਾ ਹੋਵੇਗਾ ਕਿ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਸਾਬਤ ਕਰ ਦਿੱਤਾ ਹੈ। ਪਰ ਕੀ ਤੁਸੀਂ ਸੋਚਿਆ ਹੈ ਕਿ ਚੁੱਪ ਰਹਿਣਾ ਹਮੇਸ਼ਾ ਕਮਜ਼ੋਰੀ ਨਹੀਂ ਹੁੰਦਾ? ਕਈ ਵਾਰ ਇਹ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਸਕਦਾ ਹੈ। ਅੱਜ ਦੀ ਇਸ ਚਰਚਾ ਵਿੱਚ ਅਸੀਂ ਇਹ ਜਾਣਨ ਵਾਲੇ ਹਾਂ ਕਿ ਜਦੋਂ ਕੋਈ ਸਾਨੂੰ ਅਪਮਾਨਿਤ ਕਰਦਾ ਹੈ ਤਾਂ ਸਾਨੂੰ ਪ੍ਰਤੀਕਿਰਿਆ ਕਿਉਂ ਨਹੀਂ ਦੇਣੀ ਚਾਹੀਦੀ ਅਤੇ ਕਿਵੇਂ ਚੁੱਪ ਰਹਿ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਦੇ ਹਾਂ। ਇਤਿਹਾਸ ਦੇ ਮਹਾਨ ਸ਼ਖਸੀਅਤਾਂ ਨੇ ਇਸੇ ਸਿਧਾਂਤ ਤੇ ਚੱਲ ਕੇ ਦੁਨੀਆ ਵਿੱਚ ਆਪਣੀ ਪਛਾਣ ਬਣਾਈ। ਸੁਕਰਾਤ ਨੂੰ ਲੋਕ ਉਹਨਾਂ ਦੇ ਗਿਆਨ ਅਤੇ ਧੀਰਜ ਲਈ ਜਾਣਦੇ ਹਨ। ਇੱਕ ਵਾਰੀ ਕਿਸੇ ਨੇ ਉਹਨਾਂ ਨਾਲ ਬਹਿਸ ਕਰਦਿਆਂ ਕਿਹਾ, "ਤੁਸੀਂ ਕੁਝ ਨਹੀਂ ਜਾਣਦੇ।" ਸੁਕਰਾਤ ਮੁਸਕਰਾਏ ਅਤੇ ਕਿਹਾ, "ਸ਼ਾਇਦ ਤੁਸੀਂ ਸਹੀ ਹੋ, ਪਰ ਮੇਰੀ ਚੁੱਪ ਇਹ ਸਾਬਤ ਕਰਦੀ ਹੈ ਕਿ ਮੈਂ ਸਿੱਖਣ ਲਈ ਤਿਆਰ ਹਾਂ।" ਇਹ ਸਿੱਧਾ ਇਹ ਦਰਸਾਉਂਦਾ ਹੈ ਕਿ ਸੁਕਰਾਤ ਅਪਮਾਨ ਨੂੰ ਸਿੱਖਣ ਅਤੇ ਅੱਗੇ ਵਧਣ ਦੇ ਮੌਕੇ ਦੇ ਤੌਰ ਤੇ ਦੇਖਦੇ ਸਨ। ਉਹ ਮੰਨਦੇ ਸਨ ਕਿ ਹਰ ਬਹਿਸ ਵਿੱਚ ਜਿੱਤਣ ਦੀ ਲੋੜ ਨਹੀਂ ਹੁੰਦੀ, ਬਲਕਿ ਸਿੱਖਣ ਅਤੇ ਧੀਰਜ ਨਾਲ ਆਪਣੇ ਮਨ ਅਤੇ ਜੀਵਨ ਨੂੰ ਸੁਧਾਰਨਾ ਜ਼ਰੂਰੀ ਹੁੰਦਾ ਹੈ। ਇਪਿਕਟੇਟਸ ਦਾ ਕਹਿਣਾ ਸੀ, ਤੁਹਾਡੀਆਂ ਭਾਵਨਾਵਾਂ ਤੇ ਕੰਟਰੋਲ ਸਿਰਫ ਤੁਸੀਂ ਹੀ ਕਰ ਸਕਦੇ ਹੋ। ਇਸ ਦਾ ਅਰਥ ਹੈ ਕਿ ਜੇ ਤੁਸੀਂ ਕਿਸੇ ਤੋਂ ਅਪਮਾਨਿਤ ਹੋ ਜਾਂ ਬੁਰੇ ਬੋਲ ਸਹਿ ਰਹੇ ਹੋ, ਤਾਂ ਉਸ ਤਰ੍ਹਾਂ ਦੇ ਨਕਾਰਾਤਮਕ ਭਾਵਨਾਵਾਂ ਨੂੰ ਆਪਣੇ ਉੱਤੇ ਹਾਕਮ ਨਾ ਬਣਨ ਦਿਓ। ਤੁਸੀਂ ਆਪਣੇ ਆਪ ਨੂੰ ਸੰਤੁਲਿਤ ਰੱਖੋ ਅਤੇ ਪ੍ਰਤੀਕਿਰਿਆ ਨਾ ਦੇ ਕੇ ਆਪਣੇ ਮਨ ਨੂੰ ਸ਼ਾਂਤ ਰੱਖੋ। ਇਹ ਸਿਧਾਂਤ ਸਾਡੇ ਜੀਵਨ ਨੂੰ ਜ਼ਿਆਦਾ ਸੁਖਦ ਅਤੇ ਖੁਸ਼ਹਾਲ ਬਣਾਉਂਦਾ ਹੈ। ਮਾਰਕਸ ਅਉਰੇਲੀਅਸ ਨੇ ਆਪਣੀ ਪੁਸਤਕ ਮੈਡੀਟੇਸ਼ਨਸ ਵਿੱਚ ਲਿਖਿਆ, ਜੇ ਕੋਈ ਤੁਹਾਨੂੰ ਬੁਰਾ ਕਹਿੰਦਾ ਹੈ ਤਾਂ ਉਸ ਨਾਲ ਨਾ ਲੜੋ। ਉਸ ਦੀ ਸੋਚ ਨੂੰ ਬਦਲਣ ਦੀ ਬਜਾਏ ਆਪਣੀ ਸੋਚ ਨੂੰ ਬਿਹਤਰ ਬਣਾਓ। ਜਦੋਂ ਮਾਰਕਸ ਨੂੰ ਰਾਜ ਦਰਬਾਰ ਵਿੱਚ ਅਪਮਾਨਿਤ ਕੀਤਾ ਗਿਆ ਤਾਂ ਉਹਨਾਂ ਨੇ ਜਵਾਬ ਦੇਣ ਦੀ ਥਾਂ ਆਪਣੇ ਆਪ ਨੂੰ ਹੋਰ ਬਿਹਤਰ ਰਾਜਾ ਬਣਨ ਤੇ ਧਿਆਨ ਕੇਂਦਰਿਤ ਕੀਤਾ। ਇਸੇ ਤਰ੍ਹਾਂ ਜਦੋਂ ਤੁਸੀਂ ਅਪਮਾਨ ਦਾ ਜਵਾਬ ਨਹੀਂ ਦਿੰਦੇ ਤਾਂ ਤੁਹਾਡੀ ਮਾਨਸਿਕ ਸ਼ਾਂਤੀ ਬਣੀ ਰਹਿੰਦੀ ਹੈ ਅਤੇ ਤੁਸੀਂ ਆਪਣੇ ਮਨ ਨੂੰ ਸੰਤੁਲਿਤ ਰੱਖ ਕੇ ਜੀਵਨ ਵਿੱਚ ਅੱਗੇ ਵਧ ਸਕਦੇ ਹੋ। ਇੱਥੇ ਕੁਝ ਚੁੱਪ ਰਹਿਣ ਦੇ ਫਾਇਦੇ ਹਨ। ਪਹਿਲਾ ਫਾਇਦਾ, ਮਾਨਸਿਕ ਸ਼ਾਂਤੀ। ਜਦੋਂ ਤੁਸੀਂ ਪ੍ਰਤੀਕਿਰਿਆ ਨਹੀਂ ਦਿੰਦੇ, ਤੁਹਾਡੀ ਮਾਨਸਿਕ ਸ਼ਾਂਤੀ ਬਣੀ ਰਹਿੰਦੀ ਹੈ। ਤੁਸੀਂ ਆਪਣੇ ਆਪ ਨੂੰ ਸਮਝਦੇ ਹੋ ਅਤੇ ਆਪਣੀ ਇੱਛਾ ਨੂੰ ਕਾਬੂ ਕਰ ਪਾਉਂਦੇ ਹੋ। ਦੂਸਰਾ ਫਾਇਦਾ, ਐਨਰਜੀ ਦੀ ਬਚਤ। ਜਵਾਬ ਦੇਣ ਦੀ ਬਜਾਏ ਤੁਸੀਂ ਆਪਣੀ ਐਨਰਜੀ ਨੂੰ ਕਿਸੇ ਹੋਰ ਗੱਲ ਤੇ ਕੇਂਦਰਿਤ ਕਰ ਸਕਦੇ ਹੋ। ਤੀਸਰਾ ਫਾਇਦਾ, ਲੋਕ ਉਹਨਾਂ ਲੋਕਾਂ ਦਾ ਆਦਰ ਕਰਦੇ ਹਨ ਜੋ ਬੇਵਕੂਫੀ ਦੀਆਂ ਬਹਿਸਾਂ 'ਚ ਫਸਦੇ ਨਹੀਂ ਹਨ ਅਤੇ ਜ਼ਿਆਦਾ ਵਿਚਾਰਸ਼ੀਲ ਹੁੰਦੇ ਹਨ। ਚੌਥਾ ਫਾਇਦਾ, ਧੀਰਜ ਅਤੇ ਆਤਮ ਵਿਸ਼ਵਾਸ। ਚੁੱਪ ਰਹਿਣਾ ਆਤਮ ਨਿਯੰਤਰਣ ਦੀ ਨਿਸ਼ਾਨੀ ਹੈ। ਜਿਵੇਂ ਇੱਕ ਵਾਰੀ ਮਹਾਤਮਾ ਗਾਂਧੀ ਨੂੰ ਪੁੱਛਿਆ ਗਿਆ ਸੀ, ਤੁਸੀਂ ਗੁੱਸੇ ਕਿਉਂ ਨਹੀਂ ਹੁੰਦੇ ਜਦੋਂ ਲੋਕ ਤੁਹਾਡੀ ਆਲੋਚਨਾ ਕਰਦੇ ਹਨ? ਗਾਂਧੀ ਜੀ ਨੇ ਕਿਹਾ, ਗੁੱਸਾ ਕਰਨਾ ਮੇਰੀ ਕਮਜ਼ੋਰੀ ਹੈ ਅਤੇ ਮੈਂ ਇਸ ਕਮਜ਼ੋਰੀ ਨੂੰ ਆਪਣੀ ਤਾਕਤ ਵਿੱਚ ਬਦਲ ਚੁੱਕਾ ਹਾਂ।
ਇੱਥੇ ਕੁਝ ਚੁੱਪ ਰਹਿਣ ਦੀਆਂ ਤਕਨੀਕਾਂ ਹਨ। ਪਹਿਲੀ ਤਕਨੀਕ, ਮੁਸਕਰਾਓ। ਜਦੋਂ ਕੋਈ ਤੁਹਾਨੂੰ ਅਪਮਾਨਿਤ ਕਰੇ ਤਾਂ ਸ਼ਾਂਤ ਰਹੋ ਅਤੇ ਮੁਸਕਾਨ ਨਾਲ ਜਵਾਬ ਦਿਓ। ਇਹ ਦਰਸਾਉਂਦਾ ਹੈ ਕਿ ਤੁਸੀਂ ਉਹਨਾਂ ਗੱਲਾਂ ਤੋਂ ਪ੍ਰਭਾਵਿਤ ਨਹੀਂ ਹੋ। ਦੂਸਰੀ ਤਕਨੀਕ, ਧਿਆਨ ਅਤੇ ਆਤਮ ਨਿਯੰਤਰਣ। ਅਪਮਾਨ ਦਾ ਜਵਾਬ ਦੇਣ ਤੋਂ ਪਹਿਲਾਂ ਦਸ ਸਕਿੰਟ ਦੀ ਗਹਿਰੀ ਸਾਹ ਲਓ। ਇਹ ਤੁਹਾਡੀ ਪ੍ਰਤੀਕਿਰਿਆ ਨੂੰ ਨਿਯੰਤਰਿਤ ਕਰੇਗਾ। ਤੀਸਰੀ ਤਕਨੀਕ, ਵੱਡੀਆਂ ਨਦੀਆਂ ਦੀ ਤਰ੍ਹਾਂ ਰਹੋ। ਕਿਹਾ ਜਾਂਦਾ ਹੈ ਕਿ ਵੱਡੀਆਂ ਨਦੀਆਂ ਹਮੇਸ਼ਾ ਸ਼ਾਂਤ ਵਗਦੀਆਂ ਹਨ। ਤੁਹਾਡੀ ਪ੍ਰਤੀਕਿਰਿਆ ਨਹੀਂ, ਤੁਹਾਡਾ ਧੀਰਜ ਤੁਹਾਨੂੰ ਪਰਿਭਾਸ਼ਿਤ ਕਰਦਾ ਹੈ। ਇਹ ਤਕਨੀਕਾਂ ਤੁਹਾਨੂੰ ਚੁੱਪ ਰਹਿਣ ਅਤੇ ਆਪਣੇ ਆਪ ਤੇ ਕਾਬੂ ਰੱਖਣ ਵਿੱਚ ਮਦਦ ਕਰਨਗੀਆਂ। ਮੁਸਕਰਾ ਕੇ ਤੁਸੀਂ ਦਿਖਾ ਸਕਦੇ ਹੋ ਕਿ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਅਤੇ ਗਹਿਰੀ ਸਾਹ ਲੈ ਕੇ ਤੁਸੀਂ ਆਪਣੇ ਆਪ ਨੂੰ ਸ਼ਾਂਤ ਰੱਖ ਸਕਦੇ ਹੋ। ਵੱਡੀਆਂ ਨਦੀਆਂ ਵਾਂਗ ਸ਼ਾਂਤ ਰਹਿਣਾ ਤੁਹਾਨੂੰ ਮਜ਼ਬੂਤ ਅਤੇ ਸਿਆਣਾ ਬਣਾਉਂਦਾ ਹੈ। ਇਹ ਯਾਦ ਰੱਖੋ ਕਿ ਤੁਹਾਡਾ ਧੀਰਜ ਹੀ ਤੁਹਾਡੀ ਅਸਲ ਪਛਾਣ ਹੈ। ਚੁੱਪ ਰਹਿਣ ਦਾ ਵਾਸਤਵਿਕ ਪ੍ਰਭਾਵ। ਜਦੋਂ ਤੁਸੀਂ ਚੁੱਪ ਰਹਿੰਦੇ ਹੋ ਤਾਂ ਤੁਸੀਂ ਆਪਣੀ ਐਨਰਜੀ ਅਤੇ ਸਮਾਂ ਬਚਾਉਂਦੇ ਹੋ। ਤੁਸੀਂ ਦੂਸਰੇ ਉੱਤੇ ਇੱਕ ਪ੍ਰਭਾਵਸ਼ਾਲੀ ਛਾਪ ਛੱਡਦੇ ਹੋ ਅਤੇ ਆਪਣੀ ਮਾਨਸਿਕ ਅਤੇ ਭਾਵਨਾਤਮਕ ਤਾਕਤ ਨੂੰ ਵਧਾਉਂਦੇ ਹੋ। ਯਾਦ ਰੱਖੋ, ਚੁੱਪ ਰਹਿਣਾ ਕਮਜ਼ੋਰੀ ਨਹੀਂ, ਇੱਕ ਰਣਨੀਤੀ ਹੈ। ਇਹ ਤੁਹਾਨੂੰ ਹਰ ਉਹ ਸਥਿਤੀ ਤੋਂ ਉੱਪਰ ਉਠਾ ਸਕਦਾ ਹੈ ਜਿੱਥੇ ਲੋਕ ਤੁਹਾਨੂੰ ਹੇਠਾਂ ਗਿਰਾਉਣ ਦੀ ਕੋਸ਼ਿਸ਼ ਕਰਦੇ ਹਨ। ਅਗਲੀ ਵਾਰੀ ਜਦੋਂ ਕੋਈ ਤੁਹਾਨੂੰ ਅਪਮਾਨਿਤ ਕਰੇ ਤਾਂ ਜਵਾਬ ਦੇਣ ਦੀ ਬਜਾਏ ਮੁਸਕਰਾਓ ਅਤੇ ਸੋਚੋ ਕਿ ਚੁੱਪ ਰਹਿ ਕੇ ਤੁਸੀਂ ਆਪਣੇ ਆਪ ਨੂੰ ਕਿੰਨਾ ਉੱਚਾ ਕਰ ਲਿਆ। ਚੁੱਪ ਰਹਿਣਾ ਦਿਖਾਉਂਦਾ ਹੈ ਕਿ ਤੁਸੀਂ ਆਪਣੇ ਆਪ ਨੂੰ ਕਿਵੇਂ ਕੰਟਰੋਲ ਕਰਦੇ ਹੋ। ਇਹ ਤੁਹਾਡੇ ਮਨ ਅਤੇ ਜੀਵਨ ਨੂੰ ਸੰਤੁਲਿਤ ਕਰਨ ਦਾ ਤਰੀਕਾ ਹੈ। ਜਦੋਂ ਤੁਸੀਂ ਪ੍ਰਤੀਕਿਰਿਆ ਨਹੀਂ ਦਿੰਦੇ ਤਾਂ ਤੁਸੀਂ ਆਪਣੀ ਸ਼ਕਤੀ ਨੂੰ ਅਤੇ ਆਪਣੇ ਜੀਵਨ ਨੂੰ ਸਧਾਰਨ ਅਤੇ ਸੁਖਮਈ ਬਣਾਉਂਦੇ ਹੋ। ਇਹ ਤੁਹਾਨੂੰ ਹਰੇਕ ਸਥਿਤੀ 'ਚ ਤਾਕਤਵਰ ਬਣਾਉਂਦਾ ਹੈ ਜਿੱਥੇ ਲੋਕ ਤੁਹਾਨੂੰ ਹੇਠਾਂ ਡੇਗਣ ਦੀ ਕੋਸ਼ਿਸ਼ ਕਰਦੇ ਹਨ। ਹੁਣ ਅਗਲੀ ਵਾਰੀ ਜਦੋਂ ਕੋਈ ਤੁਹਾਨੂੰ ਅਪਮਾਨਿਤ ਕਰੇ ਤਾਂ ਆਪਣੇ ਆਪ ਨੂੰ ਸਮਝੋ, ਆਪਣੇ ਮਨ ਨੂੰ ਸ਼ਾਂਤ ਕਰੋ ਅਤੇ ਆਪਣੇ ਕੰਮ ਤੇ ਧਿਆਨ ਕੇਂਦਰਿਤ ਕਰੋ। ਜੇ ਇਹ ਵੀਡੀਓ ਤੁਹਾਨੂੰ ਪਸੰਦ ਆਇਆ ਤੇ ਤੁਹਾਨੂੰ ਪ੍ਰੇਰਣਾ ਮਿਲੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਨੂੰ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ। ਤੁਹਾਡੇ ਵਿਚਾਰ ਕਮੈਂਟ ਵਿੱਚ ਲਿਖਣਾ ਨਾ ਭੁੱਲੋ।